ਮਿਤੀ 12 4 2024 ਨੂੰ ਅਸੀਂ ਰਿਸਟਰ ਕੀਤੀ ਐਫ ਆਈ ਆਰ ਨੰਬਰ 42 ਉਹਦੇ ਚ ਸਾਨੂੰ ਪਤਾ ਚੱਲਿਆ ਕਿ ਸ਼ਾਮ ਦੇ 9:30 10 ਵਜੇ ਇੱਕ ਛੋਟੇ ਹਾਥੀ ਤੇ ਆਪਣਾ ਮਕਬੂਲਪੁਰਾ ਫਲੈਟ ਸੱਗੇ ਹੈ ਨੀਅਰ ਗੁਰਦੁਆਰਾ ਲੰਦਮਾ ਸਾਹਿਬ ਉਥੇ ਫਾਇਰ ਹੋਇਆ ਤੇ 50000 ਰੁਪਏ ਲੁੱਟ ਕੇ ਲੈ ਗਏ ਹੈ ਦੋ ਤਿੰਨ ਜਣੇ ਚਲੋ ਅਸੀਂ ਉਸ ਤੋਂ ਬਾਅਦ ਸਾਡੀ ਪੁਲਿਸ 파ਟੀ ਗਈ ਐਸਐਚਓ ਸਾਹਿਬ ਤੇ ਸੀਪੀ ਸਾਹਿਬ ਦੇ ਸ਼ੰਦਰ ਦੇ ਸ਼ੇਡ ਐਡੀਐਸਪੀ 3 ਸਾਹਿਬ ਸ਼੍ਰੀ ਨਵਜੋਤ ਸਿੰਘ ਜੀ ਐਸਪੀ ਸ਼੍ਰੀ ਗੁਰਿੰਦਰबीर ਸਿੰਘ ਇਹਨਾਂ ਨੇ ਬਹੁਤ ਮਿਲਤ ਕੀਤੀ ਇਨਕਲੂਡਿੰਗ ਥਾਣਾ ਟੀਮ ਤੇ ਮੌਕੇ ਤੇ ਗਏ ਤੇ ਸਾਰਾ ਮੌਕਾ ਦੇਖਿਆ ਤੇ ਉਸ ਤੋਂ ਮੌਕਾ ਦੇਖਣ ਤੋਂ ਬਾਅਦ ਇਹਨਾਂ ਨੇ ਤਫ਼ਤੀਸ਼ ਜਾਰੀ ਕਰ ਲਈ ਤੇ ਪਰਚਾ ਦਰਜ ਕਰਤਾ ਸੁਰਿੰਦਰ ਸਿੰਘ ਦੇ ਬਿਆਨ ਤੇ ਜਦੋਂ ਅੱਗੇ ਤਫ਼ਤੀਸ਼ ਹੋਈ ਜਦੋਂ सीसीटीवी कैमरास देखे आ, ए, ए, ते ਹੋਰ अपना ਕੀਤਾ ਉਸ ਤੋਂ ਬਾਅਦ ਪਤਾ ਚੱਲਿਆ ਕਿ ਜਿਹੜਾ ਇਹ ਐਫ ਆਈ ਆਰ ਆਪਣਾ सुरेंद्र ਸਿੰਘ ਨੇ ਕਰਾਈ ਹੈ ਇਹ ਕੰਪਾਨਕੋਰਪਰੇਟ ਸਟੋਰੀ ਹੈ ਤੇ ਉਸ ਤੋਂ ਆਪਣਾ ਜਿਹੜਾ ਜਸਪ੍ਰੀਤ ਸਿੰਘ ਹੈ ਇਹ ਹੋਲਸੇਲਰ ਹੈ ਉਹਦਾ ਛੋਟਾ ਹਾਥੀ ਹੈ ਤੇ ਉਹ ਹੋਲਸੇਲਰ ਹੈ ਕਰਿਆਨੇ ਦਾ ਉਹ ਅਗੇ ਉਹ ਹੈ ਉਹ ਦੇ ਸੁਰਿੰਦਰ ਸਿੰਘ ਤੇ ਹਰਦੀਪ ਸਿੰਘ ਉਹ ਦੇ ਕਰਿੰਦੇ ਨੇ ਉਹਨਾਂ ਨੇ ਸੁਨੀਲ ਤੇ ਚੰਦਰ ਨਾਲ ਮਿਲ ਕੇ ਦੋ ਜਣਾਂ ਨੇ ਮਿਲ ਕੇ ਗੋਲੀ ਚਲਵਾਈ ਛੋਟੇ ਹਾਥੀ ਤੇ ਤੇ ਡਰਾਮਾ ਰੱਥਿਆ ਕਿ ਆ ਪੈਸੇ ਖੋਨ ਦਾ ਤੇ ਉਸ ਤੋਂ ਬਾਅਦ ਜਦੋਂ ਸਾਰੀ ਸਟੋਰੀ ਕਲੀਅਰ ਹੋ ਗਈ ਅਸੀਂ ਐਫ ਆਈ ਆਰ ਦਾ ਆਪਣਾ ਮਦਈ ਬਣਾਇਆ ਜਸਪ੍ਰੀਤ ਸਿੰਘ ਨੂੰ ਤੇ ਸੈਕਸ਼ਨ 420 406 336 427 379 ਬੀ 2 ਤੇ 25548 ਆਮਜੈਕਟ ਐਡ ਕੀਤਾ ਹੈ ਤੇ ਸਿਲਾਵਸ ਸਾਡੇ ਕੋਲ ਆਪਣਾ ਸੁਨੀਲ ਤੇ ਚੰਦ ਗ੍ਰਿਫਤਾਰ ਹੈਗੇ ਆ ਜੀ ਨਾਲ सुरेंद्र ਸਿੰਘ ਤੇ ਹਰਦੀਪ ਸਿੰਘ ਤੇ ਆਪਣਾ ਇਹਦੇ ਕੋਲੋਂ सुरेंद्र ਸਿੰਘ ਤੋਂ ਸਾਨੂੰ ਅ ਮਿਲੇ 52000 ਕੈਸ਼ ਤੇ ਹਰਦੀਪ ਸਿੰਘ ਦੇ ਪੋਜੀਸ਼ਨ ਤੋਂ ਸਾਨੂੰ ਅ ਬਤਿਬੂਰਦਾ ਕਿਸ ਤਿਲ ਮਿਲਿਆ ਇਲੀਗਲ ਨਾਨ ਲਾਇਸੈਂਸਡ ਬਤਿਬੂਰਦਾ ਤੇ ਇਹ ਸਾਡਾ ਹ ਹੁਣ ਤੱਕ ਦੀ ਤਫਤੀਸ਼ ਦਾ ਹੈਗਾ ਜੀ